ਕਾਂਗਰਸ ਸਰਕਾਰ ਦੇ ਸੱਤਾ ਸੰਭਾਲਦਿਆਂ ਹੀ ਕਾਂਗਰਸ ਪਾਰਟੀ ਤੇ ਧੱਕੇਸ਼ਾਹੀਆਂ ਦੇ ਦੋਸ਼ ਵੀ ਲੱਗਣੇ ਸ਼ੁਰੂ ਹੋ ਗਏ ਨੇ, ਜਿਸ ਦੀ ਤਾਜ਼ਾ ਮਿਸਾਲ ਪੱਟੀ ਨਜ਼ਦੀਕ ਪਿੰਡ ਰਾਮ Singh ਵਾਲਾ ਤੋਂ ਵੇਖਣ ਨੂੰ ਮਿਲੀ ਹੈ, ਜਦੋਂ ਪਿੰਡ ਦੇ ਕੁਝ ਕਾਂਗਰਸ ਪਾਰਟੀ ਨਾਲ ਸੰਬੰਧਿਤ ਕਿਸਾਨਾਂ ਨੇ 12 ਏਕੜ ਕਣਕ ਦੀ ਖੜੀ ਫਸਲ ਦੋ ਕੰਬਾਈਨਾਂ ਲਗਾ ਕੇ ਵੱਢ ਲਈ। ਪੀੜਤ ਕਿਸਾਨ ਨੇ ਦੱਸਿਆ ਕਿ ਅਸੀਂ ਲੰਬੇ ਸਮੇਂ ਤੋਂ ਇਹਨਾਂ ਖੇਤਾਂ ਦੇ ਵਿੱਚ ਫਸਲ ਵੱਢਦੇ ਆ ਰਹੇ ਹਾਂ, ਪਰ ਕੁਝ ਲੋਕਾਂ ਸਿਆਸੀ ਸ਼ਹਿ ਤੇ ਧੱਕੇਸ਼ਾਹੀ ਕਰਦਿਆਂ ਸਾਡੀ 12 ਏਕੜ ਤੋਂ ਵੱਧ ਕਣਕ ਹਥਿਆਰਾਂ ਦੀ ਆੜ 'ਚ ਵੱਢ ਲਈ ਗਈ ਹੈ ਅਤੇ ਇਸ ਜ਼ਮੀਨ ਦਾ ਮਾਮਲਾ ਕੋਰਟ ਵਿੱਚ ਚੱਲ ਰਿਹਾ ਹੈ। ਪੀੜਤਾਂ ਦਾ ਕਹਿਣਾ ਕਿ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਖਾਤੇ ਵਿਅਕਤੀ ਸਮੇਤ ਹਥਿਆਰਾਂ 50-60 ਇਹਨਾਂ ਕੋਲ ਬੰਦੂਕਾਂ, 50-60 ਬੰਦੂਕਾਂ ਦੇ ਨਾਲ ਸਾਡੀ ਜਬਰੀ ਕਣਕ ਕੱਟ ਰਹੇ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ।
ਤੁਸੀਂ ਕੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ ਵਾ? ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਅਸੀਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਇਹ ਸਾਡੀ ਵੱਢੀ ਹੋਈ ਕਣਕ ਜਿੱਥੇ ਲੈ ਕੇ ਗਏ, ਰਤੋਕੇ ਲੈ ਕੇ ਗਏ ਆ। ਫਸਲ ਦਾ ਮੁੱਲ 4 ਲੱਖ ਰੁਪਈਆ ਬਣਦਾ ਆ।
ਠੀਕ ਹੈ ਜੀ।
12.5 ਕਿੱਲੇ ਕਣਕ ਇਹਨਾਂ ਨੇ ਵੱਢੀ ਸਾਡੀ। ਇੱਕ ਕਿੱਲੇ ਦੀ 39,000 ਦੀ ਕਣਕ ਹੋਈ ਹੁੰਦੀ ਆ। 4,87,000 ਦੀ ਕੁੱਲ ਕਣਕ ਆ। 24 ਕੁਇੰਟਲ ਕਣਕ ਇੱਕ ਕਿੱਲੇ ਦੀ ਨਿਕਲਦੀ ਆ। 300 ਕੁਇੰਟਲ ਇਹਨਾਂ ਸਾਡੀ ਕਣਕ ਵੱਢੀ ਆ।
ਇੱਕ ਕਾਂਗਰਸ ਸਰਕਾਰ ਹੁਣ ਆਈ ਆ, ਤੁਹਾਡਾ ਕੀ ਕਹਿਣਾ ਵਾ, ਕੀ ਹੋ ਰਿਹਾ ਵਾ ਜਿਵੇਂ ਕਿ ਇਹ ਜਿਸ ਤਰ੍ਹਾਂ ਇਹ ਚੱਲਣ ਦਿਆ?
ਕਿੰਨੇ ਦਿਹਾੜੇ ਵੀਰ ਜੀ?
ਇਹ ਕਾਂਗਰਸ ਪਾਰਟੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਸਾਡੇ ਨਾਲ,
ਇੱਕ ਮਿੰਟ, ਤੁਸੀਂ ਘੱਟ ਬੋਲੋ।
ਅੱਛਾ, ਕੀ ਕੀਤਾ ਤੁਹਾਡੇ ਨਾਲ?
ਬਹੁਤ ਧੱਕਾ ਕੀਤਾ ਹੈ ਕਾਂਗਰਸ ਪਾਰਟੀ ਨੇ। ਇਹ ਪੋਲੀਟੀਕਲ ਪ੍ਰੈਸ਼ਰ ਨਾਲ ਹੀ ਇਹ ਕਣਕ ਵੱਢੀ ਗਈ ਆ।
ਪੁਲਿਸ
ਤਰਲੋਕ Singh ਚਕਵਾਲੀਆ ਇਹਦਾ ਮੋਢਾ ਆ, ਮੋਢਿਆ।
ਤੁਹਾਡਾ ਕੋਈ ਸਾਥ ਨਹੀਂ?
ਹਾਂਜੀ,
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕੀ ਕਹਿੰਦੀ ਆ?
ਪੁਲਿਸ ਨੇ ਸਾਡੀ ਗੱਲ ਹੀ ਨਹੀਂ ਸੁਣੀ। ਅਸੀਂ ਐਸਐਸਪੀ ਸਾਹਿਬ ਦੇ ਤਰਨਤਾਰਨ 18/4/2017 ਨੂੰ ਦਰਖਾਸਤ ਦਿੱਤੀ ਸੀ ਵੀ ਇਹਨਾਂ ਸਾਡੀ ਜਬਰੀ ਕਣਕ ਦੀ ਫਸਲ ਵੱਢ ਲੈਣੀ ਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਇਹਦੇ ਤੇ ਕੀਤੀ।
ਹੁਣ ਇਹ
ਤੇ ਤੂਤ ਪਿੰਡ 'ਚ ਇੱਕ ਆਦਮੀ ਦੇ 37 ਕੀ 34 ਏਕੜ ਜ਼ਮੀਨ ਸੀਗੀ, ਉਹਦੇ ਤਿੰਨ ਵਾਰਸ ਸੀਗੇ। ਇੱਕ ਦਾ ਨਾਮ ਬਲਵਿੰਦਰ Singh ਸੀ, ਆਪਣਾ ਮਹਿੰਦਰ Singh ਹੈਗਾ, ਇੱਕ ਉਹਦਾ ਇੱਕ ਹੋਰ ਲੜਕਾ ਸੀਗਾ ਤੇ ਇੱਕ ਉਹਦੀ ਬੇਟੀ ਸੀਗੀ। ਤਿੰਨ ਉਹਦੇ ਵਾਰਸ ਸੀਗੇ। ਤਿੰਨਾਂ ਦੇ ਵਾਰਸਾਂ ਦੇ ਵਿੱਚੋਂ ਇੱਕ ਨਬਲਦ ਸੀਗਾ ਤੇ ਇੱਕ ਭੈਣ ਭਰਾ ਜਿਹੜੇ ਹੈਗੇ ਆ, ਉਹਦੀ ਡੈਥ ਤੋਂ ਬਾਅਦ ਉਹਨਾਂ ਦੇ ਨਾਂ ਤੇ ਵਿਰਾਸਤ ਚੜ੍ਹ ਗਈ। ਉਸ ਤੋਂ ਬਾਅਦ ਜਿਹੜੇ ਮਹਿੰਦਰ Singh, ਇੱਕ ਪਾਸੇ ਮਹਿੰਦਰ Singh ਹੈ, ਦੂਜੇ ਪਾਸੇ ਮਹਿੰਦਰ ਕੌਰ ਦੀ ਜਿਹੜੀ ਭੈਣ ਹੈਗੀ ਹੈ। ਦੋਨਾਂ ਦੇ ਨਾਂ ਤੇ, ਇੱਕ ਉਹਦੇ ਨਾਂ ਤੇ ਪਹਿਲਾਂ 3/4 ਚੜ੍ਹੀ ਸੀ ਕੁੜੀ ਦੇ ਨਾਂ ਦੇ ਉੱਤੇ, ਬਾਅਦ ਚ ਉਹਨੇ ਕੇਸ ਕਰਕੇ ਤੇ ਅੱਧਾ ਤਾਂ ਜ਼ਮੀਨ ਲੈ ਲਈ ਉਹਨੇ। 17-17 ਏਕੜ ਜ਼ਮੀਨ ਲਈ ਹੈ ਦੋਨਾਂ ਦੇ ਨਾਂ ਦੇ ਉੱਤੇ, ਬਲਦੇਵ ਤੇ ਮਹਿੰਦਰ Singh ਦੇ ਨਾਂ ਤੇ ਵੀ ਹੋ ਗਈ ਤੇ ਜਿਹੜੀ ਹੈਗੀ ਹੈ ਲੇਡੀ ਜਿਹੜੀ ਹੈਗੀ ਹੈ, ਆਦਮੀ ਦੂਜਾ ਸੀਗਾ, ਉਹ ਮਹਿੰਦਰ Singh ਦੇ ਨਾਂ ਤੇ ਹੋ ਗਈ 17-17 ਏਕੜ। ਉਸ ਤੋਂ ਬਾਅਦ ਇਹਨਾਂ ਨੇ ਕੋਈ ਜ਼ਮੀਨ ਦੁਬਾਰਾ ਫਿਰ ਆਪਣੇ ਜਿਹੜਾ ਮਹਿੰਦਰ Singh ਸੀਗੀ, ਉਹਨੇ ਡਿਗਰੀ ਡੁਗਰੀ ਪਾਈ, ਅਪੀਲ ਅਪੂਲ ਪਾਈ ਤੇ ਉਹਦੇ ਚ ਜਿਹੜੀ ਹੈਗੀ ਹੈ ਡਿਗਰੀ ਵੀ ਉਹਦੇ ਹੱਕ ਵਿੱਚ ਰਿਵੀਜ਼ਨ ਪਾਈ, ਉਹ ਮਹਿੰਦਰ ਕੌਰ ਦੇ ਹੱਕ 'ਚ ਫਿਰ ਹੋ ਗਈ।
ਬਾਅਦ ਵਿੱਚ ਇਹਨਾਂ ਨੇ ਜਿਹੜੀ ਉਹ ਜ਼ਮੀਨ ਦੇ ਉੱਤੇ ਐਸਐਚਓ ਦੇ ਕਹਿਣ ਮੁਤਾਬਕ ਵੀ 12 ਏਕੜ ਜ਼ਮੀਨ ਦੇ ਉੱਤੇ ਇਹਨੇ ਕਬਜ਼ਾ ਕਰ ਲਿਆ ਮਹਿੰਦਰ Singh ਉਹਨਾਂ ਦੇ ਦਾ ਵਾਰਸਾਂ ਨੇ। ਉਸ ਤੋਂ ਬਾਅਦ ਜਦੋਂ ਉਹਨੇ ਕਬਜ਼ਾ ਪਹਿਲਾਂ ਕਰਿਆ, ਪਹਿਲਾਂ ਦਾ ਪਰਚਾ ਹੋਇਆ ਪਿਛਲੇ ਸਾਲ 447 ਦਾ। ਹੁਣ ਇਹਨਾਂ ਨੇ ਮਹਿੰਦਰ Singh ਦੇ ਵਾਰਸਾਂ ਨੇ ਅੱਗੇ ਜ਼ਮੀਨ ਜਿਹੜੀ ਉਹ ਉੱਥੇ ਬੀਜੀ ਸੀ 12 ਏਕੜ ਜ਼ਮੀਨ, ਤੇ ਦੂਜੀ ਪਾਰਟੀ ਨੇ ਜਿਹੜੀ ਹੈਗੀ ਹੈ ਉਹ ਜਿਹੜੀ ਕੱਲ੍ਹ ਜਿਹੜੀ ਹੈ ਉਹ ਕਣਕ ਵੱਢ ਲਈ ਹੈ, ਤੇ 6 ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਮੁਕੱਦਮਾ ਜਿਹੜਾ ਹੈਗਾ 379, 148, 149 IPC PS ਸਦਰ ਪੱਟੀ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ।
ਸਰ, ਇਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੀ?
ਪਾਰਟੀ ਦਾ ਨਹੀਂ ਹੁੰਦਾ ਜੀ,
ਤੇ ਸਰ, ਉਹ ਜਿਹੜੇ ਉਹਨੇ ਕਣਕ ਵੱਢੀ, ਉਹ ਬਰਾਮਦ ਕੀਤੀ ਗਈ ਹੈ ਕਿ ਜਾਂ ਉਹ?
ਉਹ ਚੱਲ ਰਹੀ ਹੈ ਤਫਤੀਸ਼, ਤਫਤੀਸ਼ ਜਾਰੀ ਹੈ ਜੀ।
ਇਹਦੀ ਪੇਮੈਂਟ ਜਿਹੜੀ ਹੈ ਸਰ, ਉਹਨਾਂ ਨੂੰ ਮਿਲੂਗੀ ਜਿਨ੍ਹਾਂ ਦੀ ਕਣਕ ਵੱਢੀ ਗਈ ਹੈ?
ਉਹ ਵੈਰੀਫਾਈ ਕਰਕੇ ਹੋਊਗਾ ਸਾਰਾ ਕੁਝ ਜੋ ਵੀ ਹੈਗਾ। ਕੇਸ ਇਹਨਾਂ ਦੇ ਕੋਰਟ ਦੇ ਵਿੱਚ ਚੱਲਦੇ ਆ ਦੋਨਾਂ ਪਾਰਟੀਆਂ ਦੇ, ਉਹਨਾਂ ਨੇ ਵੀ ਕੀਤਾ, ਪਰ ਰਿਕਾਰਡ ਦੇ ਮੁਤਾਬਕ ਜਿਹੜੀ ਮਹਿੰਦਰ ਕੌਰ ਹੈਗੀ ਹੈ ਉਹਦੇ ਨਾਂ ਦੇ ਉੱਤੇ ਜਿਹੜੀ ਹੈਗੀ ਹੈ ਉਹ 17 ਏਕੜ ਜ਼ਮੀਨ ਦਾ ਜਿਹੜਾ ਰਿਕਾਰਡ ਹੈ ਉਹ ਸਾਰਾ ਉਹਦੇ ਨਾਂ ਦੇ ਉੱਤੇ ਹੈ, ਵਿਰਾਸਤੀ ਦੇ ਨਾਂ ਤੇ ਚੜ੍ਹ ਚੁੱਕੀ ਹੈ 17 ਏਕੜ ਦੀ।
ਤੇ ਇੱਕ ਸਰ, ਕੱਲ੍ਹ ਜੋ ਮੰਦਭਾਗੀ ਘਟਨਾ ਵਾਪਰੀ ਹੈ ਤੇ ਨੌਜਵਾਨਾਂ ਦੀ, ਸਰ, ਉਹਨਾਂ ਬਾਰੇ?
ਆਏ ਸੰਗਰੂਰ ਸਾਈਡ ਤੋਂ, ਮਾਨਸਾ ਸਾਈਡ ਤੋਂ ਕੰਬਾਈਨਾਂ ਲੈ ਕੇ ਕੱਲ੍ਹ ਤੂਤ ਪਿੰਡ ਪਹਿਲਾਂ ਲੋਕ ਆਏ ਸੀ ਕੁਛ ਕਣਕ ਵੱਢਣ ਵਾਸਤੇ। ਉਹ ਕੱਲ੍ਹ ਮੌਸਮ ਖਰਾਬ ਹੋਣ ਕਰਕੇ ਜਿਹੜੀ ਹੈ ਕਣਕ ਕੁਣਕ ਵੱਢ ਕੇ ਹਟ ਗਏ ਸੀ। ਫਿਰ ਅਚਾਨਕ ਜਿਹੜੀ ਹੈ ਬਿਜਲੀ ਗਰਜਨ ਲਸ਼ਕਣ ਕਰਕੇ ਜਿਹੜੀ ਹੈਗੀ ਉਹ ਬੰਬੀ ਤੇ ਜਿਹੜੀ ਹੈ ਲੜਕੇ ਨਹਾ ਰਹੇ ਸੀਗੇ ਉਹ ਤਿੰਨ, ਉਹਨਾਂ ਮੌਕੇ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਇੱਕ ਉਹਨਾਂ ਜਿਹੜਾ ਸਾਥੀ ਹੈ ਉਹਦੀ ਸਟੇਟਮੈਂਟ ਦੇ ਉੱਤੇ ਜਿਹੜੀ ਹੈ 174 ਦੀ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਜਿਹੜੀਆਂ ਲਾਸ਼ਾਂ ਜਿਹੜੀਆਂ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web TV.
Audio Jungle.